ਵੀ ਇਹ ਨਾ ਸਰਦਾਰ ਨਹੀਂ ਹੈ, ਸਰਦਾਰਾਂ ਦੇ ਨਾਮ ਤੇ ਕਲੰਕ ਆ। ਇਹ ਬਿੱਗ ਬੋਸ ਦੇ ਵਿੱਚ ਜਾਣ ਕਾਰਨ ਇਹਨਾਂ ਨੇ ਪਹਿਲਾਂ ਅੰਗ ਪ੍ਰਦਰਸ਼ਨ ਕੀਤੇ, ਹੁਣ ਇਹਨੇ ਇੰਨੀ ਕੁ ਮਾੜੀ ਹਰਕਤ ਕੀਤੀ ਆ ਵੀ ਇੱਕ ਇਹਨੇ ਵੀਡੀਓ ਪਾਈ ਆ ਜਿਹਦੇ ਵਿੱਚ ਇਹਨੇ ਕਿਹਾ ਇਹ ਦੁਨੀਆ ਬੜੀ, ਮੈਂ ਮਤਲਬ ਸ਼ਬਦ ਨਹੀਂ ਲੈ ਸਕਦਾ, ਇਹ ਦੁਨੀਆ ਬੜੀ ਭੈੜੀ। ਉਹਦੀ ਪੁੱਛਣਾ ਵੀ ਉਹਦੀ ਮਾਨਸਾ ਕੀ ਆ, ਉਹ ਚਾਹੁੰਦਾ ਕੀ ਆ, ਇਹ ਨਹੀਂ ਪਤਾ ਹੈਗਾ ਵੀ ਤੁਸੀਂ ਜਿਹੜੀ ਵੀਡੀਓ ਪਾਈ ਆ ਉਹਦਾ ਮੈਸੇਜ ਕਿੱਥੇ ਤੱਕ ਗਿਆ ਆ। ਸਰਦਾਰ ਪੱਗ ਵਾਲਾ ਬੰਦਾ ਕਹਿ ਰਿਹਾ ਹੈ ਇਹਦੇ ਵਿੱਚ ਸਾਡੀ ਸਰਦਾਰਾਂ ਦੀ ਜਿਹੜੀ ਛਵੀ ਆ ਬਹੁਤ ਖਰਾਬ ਹੋ ਰਹੀ ਹੈ। ਇਸ ਕਰਕੇ ਮੈਂ ਆ ਕੇ ਇਹਨੂੰ ਪੁੱਛਣ ਆਇਆ ਵੀ ਤੂੰ ਇਹ ਸ਼ਬਦ ਕਿਉਂ ਲਏ, ਇਹ ਕਿਉਂ ਬੋਲਿਆ? ਹੱਲੇ ਵੀ ਲੋਕਾਂ ਨੂੰ ਪਤਾ ਵੀ ਇਹ ਫੇਰ ਦੁਬਾਰਾ ਇਦਾਂ ਦੀ ਹਰਕਤ ਕਰੂਗਾ। ਸਾਨੂੰ ਤਾਂ ਸ਼ਰਮ ਆਉਂਦੀ ਹੈ ਇਹਨੂੰ ਸਰਦਾਰ ਕਹਿੰਦੇ। ਇਸ ਟਾਈਮ ਮੈਂ ਹੁੱਲੜ ਪੀਜੇ ਵਾਲਿਆਂ ਦੀ ਦੁਕਾਨ ਤੇ ਜਲੰਧਰ ਆਇਆ ਹੋਇਆ ਆ, ਜੋ ਕਿ ਇਹ ਸਰਦਾਰਾਂ ਦੇ ਨਾਮ ਦੇ ਉੱਤੇ ਕਲੰਕ ਨੇ। ਇਸ ਟਾਈਮ ਮੈਂ ਹੁੱਲੜ ਪੀਜੇ ਵਾਲਿਆਂ ਦੀ ਦੁਕਾਨ ਤੇ ਜਲੰਧਰ ਆਇਆ ਹੋਇਆ ਆ, ਜੋ ਕਿ ਇਹ ਸਰਦਾਰਾਂ ਦੇ ਨਾਮ ਦੇ ਉੱਤੇ ਕਲੰਕ ਨੇ। ਇਹਨਾਂ ਨੇ ਪਹਿਲਾਂ ਵੀ ਬੜੀ ਮਾੜੀ ਹਰਕਤ ਕੀਤੀ ਸੀ, ਆਪਣੀ ਜਿਹੜੀ ਵਾਈਫ ਸੀ ਉਹਦੇ ਅੰਗਾਂ ਦੀ ਪ੍ਰਦਰਸ਼ਨ ਕੀਤੀ ਸੀ, ਤੇ ਹੁਣ ਇਹਨੇ ਇੰਨੀ ਕੁ ਮਾੜੀ ਹਰਕਤ ਕੀਤੀ ਆ ਵੀ ਇੱਕ ਇਹਨੇ ਵੀਡੀਓ ਪਾਈ ਆ ਜਿਹਦੇ ਵਿੱਚ ਇਹਨੇ ਕਿਹਾ ਇਹ ਦੁਨੀਆ ਬੜੀ, ਮੈਂ ਮਤਲਬ ਸ਼ਬਦ ਨਹੀਂ ਲੈ ਸਕਦਾ, ਇਹ ਦੁਨੀਆ ਬੜੀ ਭੈੜੀ, ਠੀਕ ਹੈ। ਇਹਨੇ ਸਾਰੀ ਦੁਨੀਆ ਨੂੰ ਕਹਿ ਦਿੱਤਾ। ਮੈਂ ਹੁਣ ਪੁੱਛਣਾ ਚਾਹੁੰਦਾ ਵੀ ਜਿਹੜੇ ਇਹਦੀ ਫੇਵਰ ਦੇ ਵਿੱਚ ਬੰਦੇ ਆਏ ਸੀ ਇਹਨੇ ਉਹਨਾਂ ਨੂੰ ਵੀ ਕਿਹਾ, ਤੇ ਆਪਣਾ ਜਿਹੜਾ ਇਹ ਆ ਸੰਸਾਰ ਆ, ਹਿੰਦੂ ਮੁਸਲਿਮ ਸਿੱਖ ਈਸਾਈ, ਅਸੀਂ ਸਾਰੇ ਭਾਈ ਭਾਈ, ਮਤਲਬ ਸਾਰਿਆਂ ਨੂੰ ਇਹਨੇ ਕਹਿ ਦਿੱਤਾ ਇਹ ਦੁਨੀਆ ਬੜੀ ਭੈੜੀ, ਸਾਰੇ ਹੀ ਆ ਜਾਂਦੇ ਨੇ। ਤੇ ਮੈਂ ਇਹ ਤੋਂ ਸਪਸ਼ਟੀਕਰਨ ਲੈਣ ਆਇਆ ਵੀ ਤੂੰ ਕਿਹਨਾਂ ਨੂੰ ਕਿਹਾ ਹੈ ਵੀ ਦੁਨੀਆ ਬੜੀ ਭੈੜੀ, ਵੀ ਤੂੰ ਕੰਮ ਕਿੱਦਾਂ ਦੇ ਕਰ ਰਿਹਾ ਆ, ਸਰਦਾਰਾਂ ਦੇ ਨਾਮ ਦੇ ਉੱਤੇ ਤੂੰ ਕਲੰਕ ਆ। ਪਹਿਲਾਂ ਤਾਂ ਤੂੰ ਐਡਾ ਮਾੜਾ ਕੰਮ ਕੀਤਾ, ਉਹ ਤੋਂ ਬਾਅਦ ਤੂੰ ਹੁਣ ਇੱਕ ਪੱਗ ਬੰਨ੍ਹ ਕੇ ਫਿਰ ਤੂੰ ਕਹਿ ਦਿੱਤਾ ਵੀ ਦੁਨੀਆ ਬੜੀ ਇਹ। ਤੇ ਇਸ ਕਰਕੇ ਮੈਂ ਉਹਦਾ ਸਪਸ਼ਟੀਕਰਨ ਲੈਣ ਆਇਆ ਤੇ ਮੈਂ ਇੱਥੇ ਆਇਆ ਹੋਇਆ ਤੇ ਗਿਆ ਹੋਇਆ ਜੈਪੁਰ, ਤੇ ਅਸੀਂ ਇੱਥੇ ਹੀ ਬੈਠੇ ਹਾਂ ਜਦ ਤੱਕ ਉਹ ਆਉਂਦਾ ਨਹੀਂ ਆ। ਤੇ ਜਦੋਂ ਤੱਕ ਉਹ ਆਉਂਦਾ ਨਹੀਂ ਆ ਸਪਸ਼ਟੀਕਰਨ ਲੈ ਕੇ, ਉਹਦੀ ਪੁੱਛਣਾ ਵੀ ਉਹਦੀ ਮਾਨਸਾ ਕੀ ਆ, ਉਹ ਚਾਹੁੰਦਾ ਕੀ ਆ, ਠੀਕ ਹੈ ਨਾ ਜੀ। ਮੇਰੀ ਇਹਨਾਂ ਦੇ ਜਿਹੜਾ ਸਟਾਫ ਆ, ਸਟਾਫ ਦੇ ਨਾਲ ਗੱਲਬਾਤ ਹੋਈ ਆ। ਸਟਾਫ ਨੂੰ ਮੈਂ ਕਿਹਾ, ਮੈਂ ਕਿਹਾ ਵੀ ਉਹਨਾਂ ਦਾ ਨੰਬਰ ਦਿਓ, ਕਹਿੰਦੇ ਜੀ ਸਾਡੇ ਕੋਲ ਨੰਬਰ ਹੈ ਨਹੀਂਗਾ। ਨੰਬਰ ਇਹਨਾਂ ਦੇ ਕੋਲ ਹੁੰਦੇ ਆ, ਇਹਨਾਂ ਨੂੰ ਐਂ ਵੀ ਇਹ ਨਿਹੰਗ ਸਿੰਘ ਆਏ ਨੇ ਇਹ ਚਲ ਜਾਣਗੇ, ਪਰ ਇਹਨਾਂ ਨੂੰ ਇਹ ਨਹੀਂ ਪਤਾ ਹੈਗਾ ਵੀ ਤੁਸੀਂ ਜਿਹੜੀ ਵੀਡੀਓ ਪਾਈ ਆ ਉਹਦਾ ਮੈਸੇਜ ਕਿੱਥੇ ਤੱਕ ਗਿਆ ਆ, ਠੀਕ ਹੈ ਨਾ। ਕਿਉਂਕਿ ਇਹ ਵਾਇਰਲ ਬੰਦਾ ਆ, ਇਹਨੇ ਜਿਹੜਾ ਮੈਸੇਜ ਗਿਆ ਆ ਉਹ ਇੱਕ ਸਰਦਾਰ ਪੱਗ ਵਾਲਾ ਬੰਦਾ ਕਹਿ ਰਿਹਾ ਹੈ ਇਹਦੇ ਵਿੱਚ ਸਾਡੀ ਸਰਦਾਰਾਂ ਦੀ ਜਿਹੜੀ ਛਵੀ ਆ ਬਹੁਤ ਖਰਾਬ ਹੋ ਰਹੀ ਹੈ। ਇਸ ਕਰਕੇ ਮੈਂ ਆ ਕੇ ਇਹਨੂੰ ਪੁੱਛਣ ਆਇਆ ਵੀ ਤੂੰ ਇਹ ਸ਼ਬਦ ਕਿਉਂ ਲਏ, ਇਹ ਕਿਉਂ ਬੋਲਿਆ ਤੂੰ? ਬਿਲਕੁਲ ਮੈਂ ਜਿੱਥੇ ਤੱਕ ਮੇਰਾ ਆਪਣਾ ਮਾਈਂਡ ਆ ਵੀ ਇਹ ਨਾ ਸਰਦਾਰ ਨਹੀਂ ਹੈ, ਸਰਦਾਰਾਂ ਦੇ ਨਾਮ ਤੇ ਕਲੰਕ ਆ। ਇਹ ਬਿੱਗ ਬੋਸ ਦੇ ਵਿੱਚ ਜਾਣ ਕਾਰਨ ਇਹਨਾਂ ਨੇ ਪਹਿਲਾਂ ਅੰਗ ਪ੍ਰਦਰਸ਼ਨ ਕੀਤੇ ਆ, ਉਸ ਤੋਂ ਬਾਅਦ ਤੁਸੀਂ ਦੇਖ ਲਓ ਵੀ ਲੜਕੀਆਂ ਦੇ ਜਿਹੜੇ ਫੋਲੋਵਰ ਜ਼ਿਆਦਾ ਹੁੰਦੇ ਨੇ, ਲੜਕੇ ਦੇ ਫੋਲੋਵਰ ਇੰਨੇ ਨੇ, ਕਿਉਂਕਿ ਹੱਲੇ ਵੀ ਲੋਕਾਂ ਨੂੰ ਪਤਾ ਵੀ ਇਹ ਫੇਰ ਦੁਬਾਰਾ ਇਦਾਂ ਦੀ ਹਰਕਤ ਕਰੂਗਾ। ਤੇ ਇਸ ਕਰਕੇ ਮੈਂ ਕਹਿੰਦਾ ਵੀ ਸਰਦਾਰਾਂ ਦੇ ਨਾਂ ਦੇ ਉੱਤੇ ਇਹ ਕਲੰਕ ਆ, ਵੀ ਸਾਨੂੰ ਤਾਂ ਸ਼ਰਮ ਆਉਂਦੀ ਹੈ ਇਹਨੂੰ ਸਰਦਾਰ ਕਹਿੰਦੇ।